ਨਿੱਕਿਆ ਬੇ ਨਿੱਕਿਆ,
ਉਹ ਕੀ ਆ ਯਾਰ।
ਲੈ ਨੀ ਮੈਂ ਸਦਕੇ ਜਾਵਾਂ, ਮੇਰਾ ਪੁੱਤ ਤਾਂ ਸੌਂ ਗਿਆ। ਬੇ ਭੋਲਿਆ, ਨਾਲੇ ਤਾਂ ਮੇਰੇ ਪੁੱਤ ਨੂੰ ਜਗਾ ਕੇ ਰੋਟੀ ਖਵਾ ਦੇ, ਨਾਲੇ ਆਪ ਝੁਲਸ ਲਈ।
ਹਾਂਜੀ। ਵਾਹ ਜੀ ਵਾਹ, ਪੁੱਤ ਖਾ ਲੈ, ਮੈਂ ਝੁਲਸ ਲਾਂ।
ਹੈਲੋ।
ਕੀ ਹੈਲੋ? ਤੂੰ ਘਰ ਗੱਲ ਕਰਨੀ ਆ ਕਿ ਨਹੀਂ?
ਹਾਂ ਮਨਰਾਜ, ਮੈਂ ਕਰਦਾ ਕੁਛ, ਤੂੰ ਹੌਸਲਾ ਰੱਖ,
ਹੌਸਲੇ ਦਾ ਮੈਂ ਚਾਰ ਪਾਵਾਂ? ਉਹ ਤਾਂ ਕਹਿੰਦਾ ਸੀ ਤੇਰੇ ਘਰ ਦੇ ਮੇਰੇ ਤੋਂ ਇੰਪ੍ਰੈਸ ਹੀ ਬੜੇ ਆ।
ਮੈਂ ਕਰਦਾ ਆਪੇ ਕੁਛ।
ਹੁਣ ਮੂੰਹ ਨਹੀਂ ਖੁੱਲਦਾ। ਮੈਂ ਤਾਂ ਉੱਡ ਜੂ ਕੈਨੇਡਾ, ਫੇਰ ਝਾਕੀ ਤਾਂ ਠਾਂ।
ਕਿਹਨੂੰ ਹੌਸਲੇ ਦੇਈ ਜਾਂਦਾ? ਆ ਲੈ ਰੋਟੀ ਖਾ ਲੈ।
ਮਨਾ ਲਈ ਮੈਂ। ਭੋਲੇ ਯਾਰ, ਤੈਥੋਂ ਨਹੀਂ ਹੁੰਦੀ ਵੱਡੀ ਦੀ ਛੋਟੀ।
ਮੈਥੋਂ ਵੱਡੀ ਛੋਟੀ ਹੋਣ ਨੂੰ ਉਹ ਰਬੜ ਦੀਆਂ ਗੁੱਡੀਆਂ ਨੇ ਵੀ ਮੈਂ ਖਿੱਚ ਕੇ ਕਰ ਦੂੰਗਾ। ਜਿੱਦੇ ਮਰਵਾਇਆ ਮੈਨੂੰ ਤੂੰ ਮਰਵਾਏਗਾ, ਜਾਂ ਤਾਂ ਤੁਹਾਡੀ ਬੁੜੀ ਮਾਰ ਦੂ ਗੋਲੀ ਮਾਰ ਕੇ, ਜਾਂ ਫਿਰ ਉਹਦੇ ਘਰ ਦੇ ਮਾਰ ਦੇਣਗੇ।
ਭੋਲੇ ਓਏ, ਮੈਨੂੰ ਲੱਗਦਾ ਮੇਰੇ ਪਿੱਤਰ ਰੁੱਸ ਗਏ ਯਾਰ।
ਹਾਂ, ਕੌਣ ਰੁੱਸ ਗਏ?
ਮੈਂ ਨਾ ਕਈ ਦਿਨ ਪਹਿਲਾਂ ਯਾਰ ਚੌੜ ਚੌੜ ਚਾ ਮਿਰਜੇ ਰਾਂਝੇ ਉਹਨਾਂ ਨੂੰ ਗਾਲਾਂ ਕੱਢਤੀਆਂ ਸੀ ਯਾਰ, ਮੈਨੂੰ ਲੱਗਦਾ ਇਹ ਮਨਾਉਣੇ ਪੈਣਗੇ ਮੈਨੂੰ।
ਓਏ ਉਹ ਤਾਂ ਕੱਚੀ ਲੱਸੀ ਨਾਲ ਹੀ ਮੰਨ ਜਾਣਗੇ ਜੇ ਪਾ ਦੇਂਗਾ ਉਹਨਾਂ ਦੀ ਸਮਾਧ ਤੇ। ਆ ਤੇਰੀ ਜਿਉਂਦੀ ਜਾਗਦੀ ਪਿੱਤਰੀ ਮੰਨਣੀ ਔਖੀ ਐ।
ਐ ਤਾਂ ਨਾ ਕਰ ਯਾਰ, ਕੋਈ ਤਾਂ ਸਕੀਮ ਲਾ ਦੇ।
ਯਾਰ ਮੇਰੀਆਂ ਸਕੀਮਾਂ ਤਾਂ ਸਾਰੀਆਂ ਫੇਲ ਹੋ ਜਾਂਦੀਆਂ ਨੇ ਤੁਹਾਡੇ ਘਰੇ ਆ ਕੇ, ਆ ਜਦੋਂ ਤੁਹਾਡੀ ਬੁੜੀ ਵਾਲਾ ਜੈਮਰ ਲੱਗ ਜਾਂਦਾ।
ਭੰਨ ਦੇ ਭੰਨ ਦੇ, ਜਿਹੜੇ ਚਾਰ ਭਾਂਡੇ ਆ ਭੰਨ ਦੇ। ਮਰਨ ਵਾਲਾ ਹੋ ਗਿਆ, ਅਕਲ ਪਤਾ ਨਹੀਂ ਕਦੋਂ ਆਊਗੀ ਤੈਨੂੰ।
ਬੇਬੇ,
ਹਾਂ
ਉਹ ਆਪਾਂ ਗੱਡੀ ਦੀ ਤੇ ਗੱਲ ਹੀ ਨਹੀਂ ਕੀਤੀ ਕੁੜੀ ਵਾਲਿਆਂ ਨਾਲ।
ਹਾਂ ਪੁੱਤ, ਗੱਡੀ ਤੇ ਦਵਾਉਣੀ ਹੈ ਤੈਨੂੰ, ਭਲਾ ਗੱਡੀ ਵਾਲੀ ਕਿਹੜੀ ਗੱਲ ਹੈ? ਸੱਦ ਆਪਣੇ ਉਹ ਝੋਲਾ ਚੁੱਕ ਨੂੰ।
ਭੋਲੇ ਓਏ,
ਹਾਂ,
ਉਹ ਥੱਲੇ ਮਾਰੀ ਯਾਰ।
ਕਿਵੇਂ ਯਾਦ ਕੀਤਾ ਸੀ ਬੇਬੇ? ਕਰੀ ਬੇਨਾ
ਯਾਦ ਕਰਨ ਨੂੰ ਤੂੰ ਜੋਤਾਂ ਵਾਲਾ ਬਾਬਾ ਵੇ ਨਾ। ਦਾਜ ਬਾਰੇ ਕੀ ਵਿਚਾਰ ਹੈ?
ਹੈ ਦਾਜ? ਦਾਜ ਲੈਣਾ ਤਾਂ ਪਾਪ ਹੁੰਦਾ ਬੇਬੇ।
ਜੱਦਾ ਲੱਗਦਾ ਪਾਪ ਦਾ। ਇਹਦੀ ਮਾਂ ਨਹੀਂ ਸੀ ਲੈ ਕੇ ਆਈ ਜਾਂ ਮੈਂ ਨਹੀਂ ਸੀ ਲੈ ਕੇ ਆਈ। ਮੈਂ ਮੇਰੇ ਬਿੱਜੂ ਦੇ ਮੁੰਡੇ ਵਾਸਤੇ ਇੱਕ ਤਾਣ ਕੇ ਮੰਗਿਆ ਸੀ। ਨਾਲੇ ਮੇਰਾ ਪੁੱਤ ਤਾਂ ਸੋਹਣਾ ਸੁਨੱਖਾ ਹੈ, ਸਾਨੂੰ ਦੇਣਾ, ਉਹਨਾਂ ਨੇ ਆਪਦੀ ਕੁੜੀ ਨੂੰ ਦੇਣਾ। ਇਹ ਤਾਂ ਰੀਤ ਮੁੱਢੋਂ ਚਲੀ ਆਈ ਹੈ।
ਉਹ ਬੇਬੇ, ਕੋਈ ਤੇਰੇ ਵਰਗੀ ਕੁੜੀ ਹੋਣੀ ਐ, ਅਗਲਿਆਂ ਨੇ ਜਵਾਈ ਤੇ ਤਰਸ ਖਾ ਕੇ ਇਹ ਸੋਚ ਲਿਆ ਹੋਣਾ ਵੀ ਕੁੜੀ ਤਾਂ ਸਾਡੀ ਜਾਇਜ਼ ਹੈਗੀ ਹੈਗੀ, ਘੱਟ ਤੋਂ ਘੱਟ ਚੱਜ ਦਾ ਸਮਾਨ ਤਾਂ ਦੇ ਦਈਏ। ਇੱਥੇ ਰੀਤੀ ਰਿਵਾਜ ਬਣ ਗਏ ਹੋਣੇ।
ਮਸਤੀ ਨਾ ਕਰ, ਮਿੰਟ 'ਚ ਲੱਦ ਕੇ ਸਿੱਟ ਦੂੰ ਤੈਨੂੰ।
ਮਖਿਆ ਤੇਰੇ ਕੜੇ ਵਾਸਤੇ ਕਹਿ ਦਿਆਂ?
ਨਾ ਮੈਂ ਕੜਾ ਕੀ ਕਰਨਾ?
ਤੂੰ ਨਾ ਜਿਉਂਦੇ ਜੀ ਮੇਰੀ ਹਾਂ ਛਾਮ ਲਾਈ। ਚੱਲ ਤੂੰ ਨਾ ਲਈ, ਮੈਂ ਬਣਾ ਕੇ ਕਾਂਟੇ ਬਣਾ ਲੂੰਗੀ।
ਮੈਂ ਕਹਿੰਦਾ ਬਣਾ ਕੇ ਸੱਗੀ ਫੁੱਲ ਬਣਾ ਲਓ ਬੇਬੇ, ਨਾਲੇ ਇਸ ਉਮਰ 'ਚ ਜਚੂਗਾ ਵੀ।
ਮੈਂ ਦੋ ਮਾਰੂ ਕਰਨਾ ਤੇ ਤੁਰਦਾ ਹੋ। ਹਾਂ, ਅਕਲ ਨਹੀਂ ਧੇਲੇ ਦੀ, ਵਿਚੋਲਾ ਬਣ ਕੇ ਬਹਿ ਗਿਆ।
ਹੂੰ ਨਾ ਉਦੋਂ ਤਾਂ ਤੂੰ ਕਹਿੰਦਾ ਸੀ ਜਵਾਨੀ ਨਹੀਂ ਲੱਗਦੀ, ਤੇ ਹੁਣ
ਹਾਂਜੀ, ਉਹ ਕਹਿੰਦੇ ਪੰਜੇ ਦਸੀਆਂ ਦੀ ਭਾਨ ਇਕੱਠੀ ਕਰਕੇ ਕੀ ਕਰਨਾ, ਤੂੰ ਰੁਪਈਆਂ ਦੀ ਗੱਲ ਕਰਕੇ ਆ। ਰੁਪਈਏ ਭਾਲਦੇ ਆ ਜੀ ਬਸ।
ਤਾਇਆ, ਮੈਂ ਵਿਆਹ ਨਹੀਂ ਕਰਾਉਣਾ ਇਹਨਾਂ ਦਹੇਜ ਦੇ ਲਾਲਚੀਆਂ ਦੇ ਘਰ।
ਤਾਇਆ ਜੀ, ਜੇ ਸੀਰਤ ਵਿਆਹ ਨਹੀਂ ਕਰਾਓਗੇ ਤਾਂ ਤੁਸੀਂ ਕੀ ਮੂੰਹ ਦਿਖਾਓਗੇ ਲੋਕਾਂ ਨੂੰ? ਵੀਰੇ, ਤੁਹਾਡੀ ਤਾਂ ਇੱਜ਼ਤ ਰੁੱਲ ਜੂਗੀ। ਪਰ ਤੁਸੀਂ ਟੈਨਸ਼ਨ ਨਾ ਲਓ, ਇਸ ਘਰ ਮੇਰਾ ਵਿਆਹ ਕਰ ਦਿਓ, ਮੈਂ ਰੱਖੂੰਗੀ ਤੁਹਾਡੀ ਪੱਗ।
ਕਿਹਦੀ ਪੱਗ ਰੱਖੇਂਗੀ ਤੂੰ? ਹੈਂ, ਸਾਰੇ ਤਾਂ ਇਹ ਕੋਨੇ ਤੁਰੇ ਫਿਰਦੇ ਆ। ਮੈਨੂੰ ਬੰਦੇ ਹਿਲਦੇ ਦੀਂਦੇ ਆ, ਮੈਂ ਤੈਨੂੰ ਦੱਸਾਂ। ਕੋਈ ਨਾ, ਡੰਮਾਂਗੇ ਮੱਥਾ। ਤੂੰ ਫੋਨ ਕਰ ਤੇ ਅੱਜ ਤੋਂ ਪੰਜਵੇਂ ਦਿਨ ਵਿਆਹ ਰੱਖ, ਬਸ ਛੇਤੀ ਕੰਮ ਨਿਬੇੜ।
ਇੰਨੀ ਛੇਤੀ? ਚਾਰ ਦਿਨ ਆਪਣੇ ਘਰੇ ਤਾਂ ਰੱਖ ਲੈਂਦੇ ਵਿਚਾਰੀਆਂ ਚਿੜੀਆਂ ਨੂੰ। ਇੰਨਾ ਪੱਥਰ ਦਿਲ ਕਿਉਂ ਹੋ ਗਿਆ ਮੇਰਾ ਬਾਬਲਾ?
ਓਏ ਤੂੰ ਫੋਨ ਕਰ, ਲੱਗਾ ਕੀਰਨੇ ਪਾਉਣ।
ਆ ਗਿਆ ਭੋਲੇ ਦਾ ਫੋਨ, ਮੈਨੂੰ ਲੱਗਦਾ ਦੇਤਾ ਜਵਾਬ ਉਹਨਾਂ ਨੇ। ਆ ਕਰੋ ਗੱਲ, ਆ ਬਾਪੂ ਨੂੰ ਭਾਬੀ ਬਾਅਦ ਚ ਬਣਾ ਲਿਓ, ਮੈਥੋਂ ਨਹੀਂ ਕਰਾ ਹੁੰਦੀ ਬੇਇੱਜ਼ਤੀ।
ਹੈਲੋ, ਸਤਿ ਸ੍ਰੀ ਅਕਾਲ। ਹਾਂ ਬੋਲ, ਮੇਜਰ ਸਿੰਘ ਬੋਲ ਰਿਹਾ ਮੈਂ। ਅੱਛਾ ਅੱਛਾ, ਇੱਕ ਮਿੰਟ ਬੀਬੀ।
ਹਾਂ,
ਪੰਜਾਂ ਦਿਨਾਂ ਬਾਅਦ ਵਿਆਹ ਕਹਿੰਦੇ ਆ।
ਲੈ ਚੋਪੜੀਆਂ ਵੀ ਪੁੱਛ ਪੁੱਛ ਕਹਦੇ ਉਹਨਾਂ ਨੂੰ ਸਾਡੀ ਹਾਂ ਹੈ।
ਬੇਬੇ ਬੇਬੇ ਇੰਨੀ ਛੇਤੀ ਤੂੰ ਰੋਟੀ ਨਹੀਂ ਚੋਪੜਦੀ ਜਿੰਨੀ ਛੇਤੀ ਮੈਨੂੰ ਚੋਪੜਦਾ।
ਬੇ ਛੇਤੀ ਨੂੰ ਕੀ ਹੈ, ਆਪਾਂ ਮੁੰਡੇ ਵਾਲੇ ਆ, ਆਪਾਂ ਕੀ ਕਰਨਾ ਹੈ? ਗੱਲ ਸੁਣ, ਘੁੱਟਵੀਂ ਜੀ ਪਜਾਮੀ ਪਾ ਕੇ ਤੈਨੂੰ ਲੈ ਚੱਲਾਂਗੇ ਉੱਥੇ, ਨੱਚ ਟੱਪ ਕੇ ਕੁੜੀ ਨੂੰ ਘਰੇ ਲੈ ਆਵਾਂਗੇ ਆਥਣ ਨੂੰ। ਦੇਖ ਪੁੱਤ, ਬੁੜਿਆਂ ਨੂੰ ਵੀ ਵਿਆਹ ਦਿਖਾਉਣਾ ਚਾਹੀਦਾ। ਇਹਦਾ ਕੀ ਹੈ, ਕਦੋਂ ਮਰ ਜੇ।
ਨਾ ਮੈਨੂੰ ਕੀ ਹੋਣ ਲੱਗਿਆ?
ਹੋਰ ਤੂੰ ਮੰਜੇ ਦੀ ਬਾਈ ਫੜ ਕੇ ਬੈਠਾ ਰਹੇਗਾ? ਕਦੇ ਤਾਂ ਸੱਚੇ ਪਾਤਸ਼ਾਹ ਮੇਰੇ ਸੁਣੂਗਾ ਹੀ। ਸ਼ਰਤ ਲਾ ਲੈ, ਐਤਕੀ ਗਰਮੀਆਂ ਤੂੰ ਨਹੀਂ ਕੱਟਦਾ।
ਬੀਬੀ, ਮੈਂ ਵਿਆਹ ਵਾਸਤੇ ਹਾਂ ਕਰਤੀ।
ਚੰਗਾ ਪੁੱਤ।
ਕਦੇ ਕੋਈ ਚੱਜ ਦਾ ਕੰਮ ਨਾ ਕਰੀਂ ਬਾਪੂ।
ਬੀਬੀ, ਜੇ ਤੂੰ ਆਖੇ ਤਾਂ ਮੈਂ ਨਵੀਂ ਪੈਂਟ ਸ਼ਰਟ ਸਵਾ ਲਾਂ ਆਪਣੇ ਵਾਸਤੇ।
ਲੈ ਤੂੰ ਕੀ ਕਰਨਾ ਹੈ? ਤੇਰੇ ਵਿਆਹ ਵਾਲਾ ਹੈਗਾ ਤਾਂ ਹੈ।
ਠੀਕ ਹੈ ਬੀਬੀ।
ਤੂੰ ਦੱਸ ਪੁੱਤ, ਤੂੰ ਕਿਹੜੀ ਕਾਰ ਲੈਣੀ ਹੈ? ਚਾਰ ਛੱਲਿਆਂ ਵਾਲੀ ਕਾਰ ਦਵਾ ਦਿਆਂ ਤੈਨੂੰ।
ਮੈਂ ਨਹੀਂ ਲੈਣੀ, ਇਹਨੂੰ ਲੈ ਦੇ ਵਾਕਰ।
ਤੂੰ ਪਾਗਲ ਹੈ? ਕੀ ਹੈ? ਮੈਂ ਤੈਨੂੰ ਵਿਆਹ ਤੁੜਵਾਉਣ ਵਾਸਤੇ ਕਿਹਾ ਸੀ, ਵਿਆਹ ਦੀ ਤਰੀਕ ਬਣਾਉਣ ਵਾਸਤੇ ਨਹੀਂ। ਨਾਲੇ ਜਾਨ ਕੱਢ ਦੂੰ ਮੈਂ ਤੇਰੀ ਜੇ ਮੇਰੇ ਘਰੇ ਬਰਾਤ ਲੈ ਕੇ ਆ ਗਿਆ ਤਾਂ। ਚੱਲ ਕੋਈ ਨਾ, ਮੈਂ ਵੀ ਸਵਾ ਪੰਜ ਲੱਖ ਰੁਪਏ ਮੰਗੂੰਗੀ ਰੀਬਨ ਕਟਾਈ ਦਾ।
ਹੂੰ
ਤੇਰੇ ਹੀ ਸਾਹਮਣੇ ਬਾਹਰ ਜਾਊਂਗੀ ਨਾ। ਤੈਨੂੰ ਉਹ ਬਾਹਰ ਵਾਲੇ ਨਾਲ ਜੱਫੀਆਂ ਪਾ ਪਾ ਕੇ ਸੈਲਫੀਆਂ ਸੈਂਡ ਕੀਤੀਆਂ ਨਾ, ਤਾਂ ਮੈਨੂੰ ਵੀ ਤੂੰ ਕੀ ਜਾਣੇਗਾ। ਕਿਉਂ ਜੀਜਾ ਜੀ?
ਕਿੱਡੀ ਅੱਗ ਲੱਗੀ ਤੈਨੂੰ ਬਾਹਰ ਜਾਣ ਦੀ ਹੈ। ਉੱਥੇ ਵੀ ਜਦੋਂ ਚੈਰਿਆਂ ਨੂੰ ਬੇਰ ਕਹਿ ਕੇ ਤੋੜਨਾ ਪਿਆ ਨਾ, ਤੈਨੂੰ ਮੇਰੀ ਯਾਦ ਆਉਣੀ ਆ। ਤੂੰ ਫਿਕਰ ਨਾ ਕਰ ਯਾਰ, ਮੈਂ ਸੱਚੀ ਕਰਦਾ ਕੁਛ। ਨਾਲੇ ਪਤਾ ਕੱਲ ਜਦੋਂ ਮੈਂ ਮੋਟਰ ਤੇ ਪਾਣੀ ਲਈ ਜਾਂਦਾ ਸੀ ਤੇ ਮੈਨੂੰ ਤੇਰੀ ਯਾਦ ਆਈ ਤੇ ਮੇਰੇ ਪੈਰ ਤੇ ਕਹੀ ਵੱਜ ਗਈ ਪਤਾ।
ਬਸ ਕਰ, ਬਹੁਤੇ ਡਰਾਮੇ ਨਾ ਕਰ। ਡਰ ਨਹੀਂ ਲੱਗਦਾ ਤੈਨੂੰ?
ਕੱਲੇ ਨੂੰ ਬਥੇਰਾ ਲੱਗਦਾ, ਪਰ ਜਦੋਂ ਤੇਰੇ ਕੋਲੇ ਆ ਜਾਣਾ ਫੇਰ ਨਹੀਂ ਲੱਗਦਾ।
ਇਹੋ ਜਿਹੀਆਂ ਮਿੱਠੀਆਂ ਨਾ ਘਰਦਿਆਂ ਦੇ ਨਾਲ ਵੀ ਮਾਰ ਲਿਆ ਕਰ। ਦੱਸਣ ਨੂੰ ਤਾਂ ਮੈਂ ਵੀ ਦੱਸ ਦਵਾਂ ਘਰੇ, ਪਰ ਕੀ ਇੱਜ਼ਤ ਰਹਿ ਜੂ ਤੇਰੀ? ਗੱਲ ਹੋਰ ਵਿਗੜ ਜਾਣੀ ਆ।
ਉਹ ਤੂੰ ਮੇਰੀ ਬੇਬੇ ਵਰਗੇ ਮੂੰਹ ਕਿਉਂ ਬਣਾਈ ਜਾਂਦੀ ਆ ਹੁਣ? ਮੈਂ ਕਰਦਾ ਗੱਲ ਅੱਜ ਆਰ ਪਾਰ।